ਬਾਬਾ ਸਾਹਿਬ ਤੁਹਾਡੀ ਸੋਚ ਤੇ। ਜੋ ਬੋਲੇ ਸੋ ਨਿਰਭੈ। गर्व से कहो हम वाल्मीकि हैं, अदब से कहो, ਜੋ ਬੋਲੇ ਸੋ ਨਿਰਭੈ। ਸੋ ਨਿਰਭੈ।
ਮਹਾਰਾਜ ਕੀ ਜੈ।
ਬਾਬਾ ਸਾਹਿਬ ਤੁਹਾਡੀ ਸੋਚ ਤੇ। परम पूज्य प्रभु रत्नाकर सतगुरु नित रहे चरणों में शीश, जिन्होंने बल बुद्धि विद्या और प्रेम से दिया आशीष। ਸਾਡੇ ਰਾਸ਼ਟਰੀ ਮੁੱਖ ਸੰਚਾਲਕ ਸੰਤ ਮੇਘਨਾਥ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਆਪਾਂ ਹਾਥੀ ਗੇਟ ਵਿੱਚ ਆਪਾਂ ਵਿਕਾਸ ਪੱਟੀ ਉਹਨਾਂ ਨੂੰ ਮੈਂਬਰ, ਇਹਨਾਂ ਦੀ ਸਾਰੀ ਟੀਮ ਨੂੰ ਨਿਯੁਕਤ ਕੀਤਾ ਹੈ। ਮੈਂ ਇਹਨਾਂ ਕੋਲ ਆਸ ਤੇ ਵਿਸ਼ਵਾਸ ਕਰਦਾ ਹਾਂ ਕਿ ਇਹ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਪਰਮ ਪੂਜੀਏ ਪ੍ਰਭੂ ਰਤਨਾਕਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦਾ ਘਰ ਘਰ ਪ੍ਰਚਾਰ ਕਰਨਗੇ ਤੇ ਸਾਡੀ ਸੰਸਥਾ ਨੂੰ ਬਹੁਤ ਜ਼ਿਆਦਾ ਅੱਗੇ ਲੈ ਕੇ ਜਾਣਗੇ। ਇੰਨੇ ਹੀ ਸ਼ਬਦਾਂ ਨਾਲ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਸਾਰਿਆਂ ਨੂੰ ਜੈ ਵਾਲਮੀਕੀ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਪਹਿਲਾਂ ਤਾਂ ਮੈਂ ਬਾਬਾ ਜੀ ਮੇਘਨਾਥ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਉਹਨਾਂ ਦਾ ਸ਼ੁਕਰੀਆ ਕਰਦੀ ਹਾਂ ਦਿਲੋਂ ਹੀ, ਕਿਉਂਕਿ ਉਹਨਾਂ ਦੀ ਇੱਕ ਜਿਹੜੀ ਸੰਸਥਾ ਚਲਾਈ ਹੋਈ, ਉਹਦੇ ਵਿੱਚ ਬਹੁਤ ਜ਼ਿਆਦਾ ਦਿਨ ਸੇ ਦਿਨ ਨਾ ਵਾਧਾ ਹੁੰਦਾ ਪਿਆ ਵਾ। ਵਾਧਾ ਇੱਦਾਂ ਹੁੰਦਾ ਪਿਆ ਕਿ ਕੁਝ ਲੋਕ ਜਿਹੜੇ ਕਿ ਨਸ਼ਿਆਂ ਤੋਂ ਸਤਾਏ ਹੋਏ ਆ, ਉਹਨਾਂ ਨੂੰ ਅੱਜ ਕੱਲ੍ਹ ਕਿਸੇ ਨਾਲ ਕੋਈ ਪੋਲਿਟਿਕਸ ਨਾਲ ਕੋਈ ਮਤਲਬ ਨਹੀਂ ਹੈ, ਨਾ ਉਹਨਾਂ ਦਾ ਕੋਈ ਬੰਦ ਹੁੰਦਾ ਵਾ ਨਸ਼ਾ ਪੱਤਾ। ਪਰ ਇਹ ਵਾ ਕਿ ਸੰਸਥਾ ਦੇ ਵਿੱਚ ਜਿਸ ਤਰ੍ਹਾਂ ਸਾਡੇ ਵੀਰ ਅੱਜ ਜੁੜੇ ਆ, ਉਹਨਾਂ ਨੂੰ ਪਤਾ ਕਿਤੇ ਨਾ ਕਿਤੇ ਜਾ ਕੇ ਅਸੀਂ ਆਪਣੇ ਬੱਚੇ ਜਾਂ ਅਸੀਂ ਆਪਣਾ ਸਮਾਜ ਜਾਂ ਅਸੀਂ ਆਪਣੇ ਮਤਲਬ ਵੀ ਘਰ ਘਰਾਣੇ ਨੂੰ ਬਚਾ ਸਕਦੇ ਹਾਂ। ਅਸੀਂ ਆਪਣੇ ਕਿਸੇ ਬਗਾਨੇ ਨਾਲ ਨਹੀਂ ਜੁੜੇ, ਕਿਸੇ ਹੋਰ ਮਤਲਬ ਵੀ ਸੰਸਥਾ ਨਾਲ ਜੁੜੇ, ਅਸੀਂ ਆਪਣੇ ਘਰ 'ਚ ਆਏ ਹਾਂ। ਅਸੀਂ ਆਏ ਹਾਂ ਭਗਵਾਨ ਵਾਲਮੀਕ ਆਦਿ ਧਰਮ ਸਮਾਜ ਦੇ ਵਿੱਚ। ਇਸ ਕਰਕੇ ਅਸੀਂ ਇਸ ਸੰਸਥਾ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਇਸ ਕਰਕੇ ਕਰਨੇ ਹਾਂ, ਕਿਉਂਕਿ ਸਾਡੀ ਲੇਡੀਜ਼, ਜਿੱਥੇ ਜੈਂਟਸ ਦਾ ਤਾਂ ਬਹੁਤ ਜ਼ਿਆਦਾ ਉਤਸ਼ਾਹ ਵਾ, ਬਹੁਤ ਜ਼ਿਆਦਾ ਉਹਨਾਂ ਦੀ ਦਿਲਚਸਪੀ ਆ, ਸਾਡੀ ਲੇਡੀਜ਼ ਦੀ ਬਹੁਤ ਜ਼ਿਆਦਾ ਵਾ। ਇਸ ਕਰਕੇ ਮੈਂ ਤਰੁਣ ਚੀਮਾ ਦਾ ਤਾਂ ਬਾਬਾ ਮੇਘਨਾਥ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇੱਕ ਨਾਰਾ ਸੀਗਾ ਕਿ ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਦੇਖੋ, ਉਹ ਪਹਿਰਾ ਮੈਨੂੰ ਲੱਗਦਾ ਕਿ ਉਹ ਜਾਗਰਿਤ ਹੋਣ ਡਿਆ ਵਾ। ਤੇ ਮੈਂ ਸਾਰੇ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨੀ, ਉਸ ਪ੍ਰੈਸ ਵਾਲਿਆਂ ਦਾ ਵੀ ਕਰਨੀ ਕਿ ਜਿਹੜੀ ਸਾਡੀ ਗਾਂਹ ਗਾਂਹ ਗੱਲ ਲੈ ਕੇ ਜਾਂਦੇ ਪਏ ਆ ਤੇ ਸਾਡੇ ਭਰਾਵਾਂ ਦੇ ਵਿੱਚ ਇੰਨਾ ਉਤਸ਼ਾਹ ਹੁੰਦਾ ਪਿਆ ਵਾ। ਸਾਰਿਆਂ ਨੂੰ ਜੈ ਵਾਲਮੀਕੀ।